ਪੰਜਾਬ ਦੇ ਵਿੱਚ ਕਾਫੀ ਜਿਹੜਾ ਕਿ ਮੁੱਦਾ ਇਹੀ ਰਹਿੰਦਾ ਕਿ ਪਰਾਲੀ ਦਾ, ਤੇ ਟਾਈਲ ਬਣਾਉਣ ਦਾ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਇਸ ਚੀਜ਼ ਨੂੰ ਇਸ ਤਰ੍ਹਾਂ ਯੂਜ਼ ਕਰ ਸਕਦੇ ਹਾਂ ਆਪਾਂ?
ਨਹੀਂ, ਟਾਈਲ ਤਾਂ ਫਾਈਨਲਾਈਜ਼ ਇੰਨੀ ਜਲਦੀ ਨਹੀਂ ਹੋਈ। ਇਹ ਤੋਂ ਪਹਿਲਾਂ ਕਾਫੀ ਪ੍ਰੋਡਕਟ ਮੈਂ ਡਿਜ਼ਾਈਨ ਕੀਤੇ ਸੀ। 2015 ਤੋਂ ਹੀ ਸ਼ੁਰੂ ਕੀਤਾ ਹੋਇਆ ਮੈਂ ਡਿਜ਼ਾਈਨਿੰਗ ਫੇਸ ਇਹਦਾ। ਅਗਲੀ ਜਿਹੜੀ ਸਟਬਲ ਬਰਨਿੰਗ ਹੋਣੀ ਆ, ਉਸ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਆ ਕਿ ਇੱਕ ਪ੍ਰੋਪਰ ਸਸਟੇਨੇਬਲ ਇਹਦਾ ਰਿਜ਼ਲਟ ਕੱਢ ਕੇ ਦਈਏ ਮਾਰਕੀਟ ਦੇ ਵਿੱਚ। ਸਟਬਲ ਬਰਨਿੰਗ ਰੋਕਣ ਵਾਸਤੇ ਤਾਂ ਸਭ ਤੋਂ ਵਧੀਆ ਤਰੀਕਾ ਕਿਸੇ ਚੀਜ਼ ਦੀ ਪ੍ਰੋਡਕਸ਼ਨ ਹੀ ਹੁੰਦੀ ਹੈ। ਤੁਸੀਂ ਜਦੋਂ raw material as a raw material use ਕਰੋਗੇ ਫੈਕਟਰੀਜ਼ ਦੇ ਵਿੱਚ, ਤੇ ਆਪਣੇ ਆਪ ਹੀ ਵਿਕਣੀ ਵੀ ਚਾਲੂ ਹੋ ਜਾਣੀ ਤੇ ਬਲਣੀ ਵੀ ਬੰਦ ਹੋ ਜਾਣੀ। ਪੂਰਾ ਹਿਮਾਚਲ ਭਰ ਦਿਓ ਇਹਦੇ ਨਾਲ, ਕਿਉਂਕਿ ਉੱਥੇ ਡਿਜ਼ਾਈਨਿੰਗ 'ਚ ਇਸ ਤਰ੍ਹਾਂ ਦੇ ਨੈਚੁਰਲ ਪ੍ਰੋਡਕਟ ਬੜੇ ਯੂਜ਼ ਹੁੰਦੇ ਆ। ਫਿਰ ਹੀਟ ਰੈਜ਼ਿਸਟੈਂਸ ਇਹਦੀ ਬਹੁਤ ਵਧੀਆ, ਦੁਬਈ ਵਰਗੀ ਮਾਰਕੀਟ ਜਾਂ ਫਿਰ ਰਾਜਸਥਾਨ ਵਰਗੀ ਮਾਰਕੀਟ ਬੜੀ ਵਧੀਆ ਟਾਰਗੇਟ ਕਰ ਸਕਦੇ ਹਾਂ ਆਪਾਂ। ਇਹ ਕੰਮ ਪੈਸੇ ਕਮਾਉਣ ਲਈ ਨਹੀਂ ਕਰ ਰਿਹਾ ਜੀ। ਇਹ ਕੰਮ ਇੱਕ ਪੰਜਾਬ ਦਾ ਜਿਹੜਾ ਇਸ਼ੂ ਕਹਿ ਲਓ ਕਿ ਜਿਹੜਾ ਇੱਕ ਪੋਲਿਊਸ਼ਨ ਦੇ ਨਾਲ ਰਿਲੇਟਡ ਇੱਕ ਇਸ਼ੂ ਹੈਗਾ ਬੜਾ ਵੱਡਾ, ਇੱਕ ਤਾਂ ਉਹਨੂੰ ਖਤਮ ਕਰੀਏ, ਦੂਸਰਾ ਇੱਕ ਨਵਾਂ ਇੰਡਸਟਰੀਅਲ ਰੈਵੋਲਿਊਸ਼ਨ ਵੀ ਆ ਸਕਦਾ।
ਪਰਾਲੀ ਸਾਰਿਆਂ ਲਈ ਸਮੱਸਿਆ ਬਣੀ ਹੋਈ ਆ, ਕਿਸਾਨਾਂ ਲਈ ਬਣੀ ਹੋਈ ਆ, ਸਰਕਾਰ ਲਈ ਬਣੀ ਹੋਈ ਆ। ਮੈਨੂੰ ਲੱਗਦਾ ਵੀ ਇਹਦੋਂ ਚੰਗਾ ਤਾਂ ਹੱਲ ਹੀ ਕੋਈ ਹੈ ਨਹੀਂਗਾ। ਵੀ ਪਰਾਲੀ ਤੋਂ ਆ ਸ਼ੀਟਾਂ ਬਣ ਰਹੀਆਂ ਨੇ, ਈਵਨ ਤੁਸੀਂ ਡਾਊਨ ਸੀਲਿੰਗ ਕਰਾਉਣੇ ਆ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਈਵਨ ਸਭ ਤੋਂ ਵੱਡੀ ਗੱਲ ਇਹ ਜਿਹੜੀ ਇਨਸੂਲੇਸ਼ਨ ਬਾਕਮਾਲ ਦੀ ਹੈ, ਨੈਚੁਰਲ ਹੈ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਪੰਜਾਬ ਦੇ ਵਿੱਚ ਸਭ ਤੋਂ ਵੱਧ ਇਹ ਰੌਲਾ ਪਾਇਆ ਜਾਂਦਾ ਹੈ ਕਿ ਜਿਹੜੀ ਪਰਾਲੀ ਜਿਹੜੇ ਕਿ ਕਿਸਾਨ ਸਾੜਦੇ ਨੇ, ਉਸ ਨੂੰ ਨਾ ਸਾੜਿਆ ਜਾਵੇ, ਪਰ ਉਸ ਚੀਜ਼ ਨੂੰ ਇਸਤੇਮਾਲ ਕਿਸ ਤਰ੍ਹਾਂ ਕੀਤਾ ਜਾ ਸਕਦਾ। ਤੇ ਸਾਡੇ ਨਾਲ ਸ਼ਖਸ ਮੌਜੂਦ ਆ ਜਿਨ੍ਹਾਂ ਨੇ ਪਰਾਲੀ ਨੂੰ ਕਿਸ ਤਰ੍ਹਾਂ ਇਸਤੇਮਾਲ ਕੀਤਾ ਗਿਆ, ਉਸ ਦਾ ਟਾਈਲ ਜਿਹੜੀ ਬਣਾਈ ਗਈ ਹੈ। ਤਸਵੀਰਾਂ 'ਚ ਤੁਹਾਨੂੰ ਦਿਖਾ ਸਕਾਂਗੇ ਕਿ ਇਹ ਤਸਵੀਰਾਂ ਹੈ ਜਿਸ ਦੇ ਵਿੱਚ ਬਣਾਈ ਗਈ ਹੈ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਈ, ਕਿਸ ਤਰ੍ਹਾਂ ਸ਼ੁਰੂਆਤ ਕੀਤੀ ਗਈ। ਸਤਿ ਸ਼੍ਰੀ ਅਕਾਲ ਸਰ। ਤੁਹਾਡਾ
ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਸਿੰਘ ਹਾਂ ਜੀ, ਗੁਰਦਾਸਪੁਰ ਤੋਂ।
ਜੀ, ਜਿਵੇਂ ਦੱਸਿਆ ਕਿ ਪੰਜਾਬ ਦੇ ਵਿੱਚ ਕਾਫੀ ਜਿਹੜਾ ਕਿ ਮੁੱਦਾ ਇਹੀ ਰਹਿੰਦਾ ਕਿ ਪਰਾਲੀ ਦਾ, ਤੇ ਟਾਈਲ ਬਣਾਉਣ ਦਾ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਇਸ ਚੀਜ਼ ਨੂੰ ਇਸ ਤਰ੍ਹਾਂ ਯੂਜ਼ ਕਰ ਸਕਦੇ ਹਾਂ ਆਪਾਂ?
ਨਹੀਂ, ਟਾਈਲ ਤਾਂ ਫਾਈਨਲਾਈਜ਼ ਇੰਨੀ ਜਲਦੀ ਨਹੀਂ ਹੋਈ। ਇਹ ਤੋਂ ਪਹਿਲਾਂ ਕਾਫੀ ਪ੍ਰੋਡਕਟ ਮੈਂ ਡਿਜ਼ਾਈਨ ਕੀਤੇ ਸੀ। 2015 ਤੋਂ ਹੀ ਸ਼ੁਰੂ ਕੀਤਾ ਹੋਇਆ ਮੈਂ ਡਿਜ਼ਾਈਨਿੰਗ ਫੇਸ ਇਹਦਾ। ਤੇ ਇਸ ਵੇਲੇ ਟਾਰਗੇਟ ਟਾਈਲਸ ਤੇ ਹੈ। ਇਹਦਾ ਪ੍ਰੋਡਕਸ਼ਨ ਪਲਾਂਟ ਲਾਉਣ ਦੀ ਤਿਆਰੀ 'ਚ ਆ। ਦੇਖੋ, ਅਗਲੀ ਜਿਹੜੀ ਸਟਬਲ ਬਰਨਿੰਗ ਹੋਣੀ ਆ, ਉਸ ਤੋਂ ਪਹਿਲਾਂ ਪਹਿਲਾਂ ਕੋਸ਼ਿਸ਼ ਆ ਕਿ ਇੱਕ ਪ੍ਰੋਪਰ ਸਸਟੇਨੇਬਲ ਇਹਦਾ ਰਿਜ਼ਲਟ ਕੱਢ ਕੇ ਦਈਏ ਮਾਰਕੀਟ ਦੇ ਵਿੱਚ।
ਮਤਲਬ ਤੁਸੀਂ ਇੱਕ ਤਰ੍ਹਾਂ ਦਾ ਹੈ ਕਿ ਇੱਕ ਆਈਡੀਆ ਦੇਤਾ ਕਿ ਇਸ ਚੀਜ਼ ਨੂੰ ਇਸ ਤਰ੍ਹਾਂ ਦੇ ਨਾਲ ਇਸਤੇਮਾਲ ਵੀ ਕੀਤਾ ਜਾ ਸਕਦਾ ਹੈ।
ਬਿਲਕੁਲ ਮੈਮ, ਸਟਬਲ ਬਰਨਿੰਗ ਰੋਕਣ ਵਾਸਤੇ ਤਾਂ ਸਭ ਤੋਂ ਵਧੀਆ ਤਰੀਕਾ ਕਿਸੇ ਚੀਜ਼ ਦੀ ਪ੍ਰੋਡਕਸ਼ਨ ਹੀ ਹੁੰਦੀ ਹੈ। ਤੁਸੀਂ ਜਦੋਂ raw material as a raw material use ਕਰੋਗੇ ਫੈਕਟਰੀਜ਼ ਦੇ ਵਿੱਚ, ਤੇ ਆਪਣੇ ਆਪ ਹੀ ਵਿਕਣੀ ਵੀ ਚਾਲੂ ਹੋ ਜਾਣੀ ਤੇ ਬਲਣੀ ਵੀ ਬੰਦ ਹੋ ਜਾਣੀ।
ਇਸ ਤੁਹਾਨੂੰ ਆਈਡੀਆ ਕਦੋਂ ਆਇਆ, ਕਦੋਂ ਸ਼ੁਰੂਆਤ ਕੀਤੀ ਇਸ ਚੀਜ਼ ਦੀ ਵੈਸੇ?
ਮੈਂ 2015 ਤੋਂ ਸ਼ੁਰੂ ਕੀਤਾ, 7-8 ਸਾਲ ਹੋ ਗਏ।
2015 ਦੇ ਵਿੱਚ ਤੁਸੀਂ ਕੁਝ ਹੋਰ ਬਣਾਇਆ ਸੀ ਪਹਿਲਾਂ?
ਹਾਂਜੀ, ਪਹਿਲਾਂ ਜਿੱਦਾਂ ਟਰੇਜ਼ ਬਣਾਈਆਂ ਸੀਗੀਆਂ ਪਹਿਲਾਂ, ਸਟਾਇਰੋਫੋਮ ਦੇ ਸਬਸਟੀਟਿਊਟ ਵੀ ਬਣਾਏ ਸੀਗੇ, ਉਹ ਲੈ ਕੇ ਨਹੀਂ ਆਇਆ ਮੈਂ।
ਹਾਂਜੀ। ਜੀ। ਤੇ ਵੈਸੇ ਰਿਸਪੌਂਸ ਕਿਸ ਤਰ੍ਹਾਂ ਦਾ ਰਿਹਾ ਸੀਗਾ?
ਰਿਸਪੌਂਸ ਬਹੁਤ ਵਧੀਆ ਜੀ ਹੈ ਤੇ ਇੱਕ ਵਾਰੀ ਪ੍ਰੋਡਕਸ਼ਨ ਕੱਢਣ ਦੀ ਗੱਲ ਹੈ, ਜਦੋਂ ਮਰਜ਼ੀ ਵੇਚ ਲਓ, ਭਾਵੇਂ ਪੂਰਾ ਹਿਮਾਚਲ ਭਰ ਦਿਓ ਇਹਦੇ ਨਾਲ, ਕਿਉਂਕਿ ਉੱਥੇ ਡਿਜ਼ਾਈਨਿੰਗ 'ਚ ਇਸ ਤਰ੍ਹਾਂ ਦੇ ਨੈਚੁਰਲ ਪ੍ਰੋਡਕਟ ਬੜੇ ਯੂਜ਼ ਹੁੰਦੇ ਆ।
ਜੀ। ਯੂਜ਼ ਹੁੰਦੇ ਆ।
ਫਿਰ ਹੀਟ ਰੈਜ਼ਿਸਟੈਂਸ ਇਹਦੀ ਬਹੁਤ ਵਧੀਆ, ਦੁਬਈ ਵਰਗੀ ਮਾਰਕੀਟ ਜਾਂ ਫਿਰ ਰਾਜਸਥਾਨ ਵਰਗੀ ਮਾਰਕੀਟ ਬੜੀ ਵਧੀਆ ਟਾਰਗੇਟ ਕਰ ਸਕਦੇ ਹਾਂ ਆਪਾਂ ਇਹਨੂੰ।
ਮਤਲਬ ਪੂਰਾ ਵੈਸੇ ਕਨਸੈਪਟ ਤੁਹਾਡੇ ਦਿਮਾਗ ਦੇ ਵਿੱਚ ਕਲੀਅਰ ਹੈ, ਪਰ ਆਏਂ ਹੈ ਕਿ ਇੱਕ ਤਰ੍ਹਾਂ ਦਾ ਤੁਹਾਡੇ ਵੱਲੋਂ ਆਈਡੀਆ ਬਾਹਰ ਕੱਢ ਚੁੱਕੇ ਹੋ ਤੁਸੀਂ, ਇੱਕ ਆਈਡੀਆ ਸਾਹਮਣੇ ਲਿਆ ਚੁੱਕੇ ਹੋ, ਬਸ ਉਸ ਚੀਜ਼ ਨੂੰ ਇਸਤੇਮਾਲ ਕਰਨਾ, ਪ੍ਰੋਡਕਸ਼ਨ ਸ਼ੁਰੂ ਕਰਨੀ ਹੈ।
ਹਾਂਜੀ। ਹੁਣ ਪ੍ਰੋਡਕਸ਼ਨ ਪਲਾਂਟ ਦੀ ਤਿਆਰੀ ਹੈ ਜੀ, ਮਸ਼ੀਨਰੀ ਡਿਜ਼ਾਈਨਿੰਗ ਚੱਲ ਰਹੀ ਹੈ, ਬਸ ਇੱਕ ਪ੍ਰੋਡਕਸ਼ਨ ਜਿੱਦਣ ਨਿਕਲ ਆਈ ਉਦਣ ਸਮਝੋ ਹੱਲ ਵੀ ਹੈਗਾ ਜੀ।
ਜੀ, ਉੱਦਣ ਮਤਲਬ ਲਾਈਨਾਂ ਲੱਗ ਜਾਣਗੀਆਂ, ਉਮੀਦ ਹੈ ਪੂਰੀ।
ਹਾਂਜੀ, ਬੇਸਿਕਲੀ ਇਹ ਕੰਮ ਪੈਸੇ ਕਮਾਉਣ ਲਈ ਨਹੀਂ ਕਰ ਰਿਹਾ ਜੀ, ਇਹ ਕੰਮ ਇੱਕ ਪੰਜਾਬ ਦਾ ਜਿਹੜਾ ਇਸ਼ੂ ਕਹਿ ਲਓ ਕਿ ਜਿਹੜਾ ਇੱਕ ਪੋਲਿਊਸ਼ਨ ਦੇ ਨਾਲ ਰਿਲੇਟਡ ਇੱਕ ਇਸ਼ੂ ਹੈਗਾ ਬੜਾ ਵੱਡਾ, ਇੱਕ ਤਾਂ ਉਹਨੂੰ ਖਤਮ ਕਰੀਏ, ਦੂਸਰਾ ਇੱਕ ਨਵਾਂ ਇੰਡਸਟਰੀਅਲ ਰੈਵੋਲਿਊਸ਼ਨ ਵੀ ਆ ਸਕਦਾ, ਕਿਉਂਕਿ ਪੰਜਾਬ ਵਿੱਚ ਪਰਾਲੀ 20 ਮਿਲੀਅਨ ਟਨਸ ਦੇ ਲਾਗੇ ਛਾਗੇ ਆਪਣੇ ਕੋਲ ਅਵੇਲੇਬਲ ਹੈ, ਹਰ ਸਾਲ ਦੀ ਪ੍ਰੋਡਕਸ਼ਨ ਹੈ, ਅਤੇ ਇੱਕ ਇੰਡਸਟਰੀ ਵੱਖਰੀ ਲਾਈ ਜਾ ਸਕਦੀ ਹੈ ਜਿਹਦੇ ਵਿੱਚ ਐਜ਼ ਅ ਰਾਅ ਮਟੀਰੀਅਲ ਆਪਾਂ ਯੂਜ਼ ਕਰਕੇ ਇਹਨੂੰ ਜਿੰਨਾ ਮਰਜ਼ੀ ਆਪਾਂ ਪ੍ਰੋਸੈਸਿੰਗ ਕਰ ਸਕਦੇ ਹਾਂ।
ਜੀ। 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 ਜੀ, ਇਹ ਤਾਂ ਗੱਲ ਸਹੀ ਹੈ।
ਹਾਂਜੀ।
ਤੇ ਲੱਗਦਾ ਹੈ ਇਸ ਦੇ ਵਿੱਚ ਹੈਲਪ ਦੀ ਵੀ ਕਾਫੀ ਲੋੜ ਹੈਗੀ ਆ, ਅਗਰ ਸਰਕਾਰ ਵੀ ਇਸ ਚੀਜ਼ ਦੇ ਵਿੱਚ ਹੈਲਪ ਕਰੇ।
ਹਾਂਜੀ, ਹਜੇ ਤਾਂ ਆਪ ਹੀ ਲੱਗਿਆ ਹੋਇਆ ਜੀ, ਹੈਲਪ ਹੋਏਗੀ ਗੌਰਮੈਂਟ ਦੀ ਠੀਕ ਹੈ, ਨਹੀਂ ਤਾਂ ਮੈਂ ਤਾਂ ਕਰਨਾ ਹੀ ਹੈ।
ਜੀ। ਕਿਉਂਕਿ ਇਹ ਜਿਹੜਾ ਕੰਮ ਹੈ ਬਹੁਤ ਸ਼ਲਾਘਾਯੋਗ ਵੈਸੇ ਕੰਮ ਹੈਗਾ, ਲੱਗਦਾ ਹੈ ਕਿਤੇ।
ਨਹੀਂ, ਆਪਾਂ ਜਦੋਂ ਇੱਕ ਟਾਰਗੇਟ ਫੜਿਆ ਹੋਵੇ ਨਾ ਤੇ ਆਦਤ ਹੈ ਕਿ ਉਹਨੂੰ ਖਤਮ ਕਰਕੇ ਹੀ ਛੱਡੀਦਾ, ਹੁਣ ਇਹਨੂੰ ਹੱਲ ਕੱਢ ਕੇ ਹੀ ਛੱਡਾਂਗੇ।
ਹਾਂਜੀ। ਜੀ। ਜੀ, ਤੇ ਪਹਿਲਾਂ ਤਾਂ ਬਹੁਤ ਵਧੀਆ ਕੰਮ ਤੇ ਨਾਲ ਹੀ ਆਲ ਦਾ ਬੈਸਟ, ਪ੍ਰੋਡਕਸ਼ਨ ਜਲਦੀ ਤੋਂ ਜਲਦੀ ਸ਼ੁਰੂ ਹੋਵੇ ਤੇ ਵਧੀਆ ਕੰਮ ਚੱਲੇ ਤੁਹਾਡਾ।
Thank you ਜੀ, thank you, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਇਹ ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ ਕਿ ਕਿਸ ਤਰ੍ਹਾਂ ਪਰਾਲੀ ਨੂੰ ਇਸਤੇਮਾਲ ਕੀਤਾ ਗਿਆ Tile ਦੇ ਨਾਲ। ਪ੍ਰੋਡਕਸ਼ਨ ਸ਼ੁਰੂ ਹੋਣੀ ਹੈ, ਉਸ ਤੋਂ ਬਾਅਦ ਇਹ ਦੇਖਣਾ ਹੋਊਗਾ ਕਿਸ ਤਰ੍ਹਾਂ ਰਿਸਪੌਂਸ ਜਿਹੜਾ ਕਿ ਇਸ ਚੀਜ਼ ਨੂੰ ਮਿਲਦਾ ਹੈ। ਕਾਫੀ ਫਾਇਦੇ ਵੀ ਨੇ ਇਸ ਚੀਜ਼ ਦੇ, ਜਿਸ ਤਰ੍ਹਾਂ ਹੀਟ ਪ੍ਰੋਟੈਕਸ਼ਨ, ਵਾਟਰਪਰੂਫ, ਬਹੁਤ ਜ਼ਿਆਦਾ ਜਿਹੜੀ ਕਿ ਇਸ ਚੀਜ਼ ਦੇ ਫਾਇਦੇ ਨੇ। ਪਰ ਇਸ ਦੇ ਨਾਲ ਕੀ ਕੀ ਫਾਇਦੇ ਨੇ, ਆਪਾਂ ਸਿੱਧੀ ਗੱਲਬਾਤ ਵੀ ਕਰਾਂਗੇ, ਕਿਉਂਕਿ ਕੁਝ ਤਾਂ ਦੱਸਦੇ ਆ, ਪਰ ਹੋਰ ਕੀ ਕੀ ਇਹਦੇ ਫਾਇਦੇ ਹੋ ਸਕਦੇ ਨੇ, ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ, ਉਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਜਿਹੜਾ ਕੰਮ ਇਹਨਾਂ ਦੇ ਵੱਲੋਂ ਸ਼ਲਾਘਾਯੋਗ ਕੀਤਾ ਗਿਆ ਹੈ, ਉਸ ਦੇ ਬਾਰੇ ਆਪਾਂ ਵੀ ਗੱਲਬਾਤ ਕਰਦੇ ਹਾਂ। ਸਰ, ਤੁਹਾਨੂੰ ਕਿਸ ਤਰ੍ਹਾਂ ਦਾ ਪ੍ਰੋਜੈਕਟ ਲੱਗਿਆ ਇਹ?
ਨਹੀਂ ਬਿਲਕੁਲ ਜੀ, ਤੁਸੀਂ ਦੇਖੋ ਜਿਹੜੀ ਪਰਾਲੀ ਸਾਰਿਆਂ ਲਈ ਸਮੱਸਿਆ ਬਣੀ ਹੋਈ ਆ, ਕਿਸਾਨਾਂ ਲਈ ਬਣੀ ਹੋਈ ਆ, ਸਰਕਾਰ ਲਈ ਬਣੀ ਹੋਈ ਆ, ਮੈਨੂੰ ਲੱਗਦਾ ਵੀ ਇਹ ਤੋਂ ਚੰਗਾ ਤਾਂ ਹੱਲ ਹੀ ਕੋਈ ਹੈ ਨਹੀਂਗਾ।
ਵੀ ਜਿਹੜੇ ਵੀ ਇਹ ਵੀਰ ਨੇ ਉਪਰਾਲਾ ਕਰਿਆ ਵੀ ਪਰਾਲੀ ਤੋਂ ਆ ਸ਼ੀਟਾਂ ਬਣ ਰਹੀਆਂ ਨੇ, ਈਵਨ ਤੁਸੀਂ ਡਾਊਨ ਸੀਲਿੰਗ ਕਰਾਉਣੇ ਆ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ।
ਜੀ ਜੀ
ਈਵਨ ਸਭ ਤੋਂ ਵੱਡੀ ਗੱਲ ਇਹ ਜਿਹੜੀ ਇਨਸੂਲੇਸ਼ਨ ਬਾਕਮਾਲ ਦੀ ਹੈ, ਨੈਚੁਰਲ ਹੈ, ਇਹਦੇ 'ਚ ਇਹਦਾ ਐਨਵਾਇਰਮੈਂਟ ਨੂੰ ਕੁਝ ਨੁਕਸਾਨ ਨਹੀਂ ਹੈ।
ਜੀ
ਵੀ ਇਦੂੰ ਚੰਗਾ ਪ੍ਰੋਜੈਕਟ ਮੈਨੂੰ ਤਾਂ ਨਹੀਂ ਲੱਗਦਾ ਹੋ ਸਕਦਾ।
ਜੀ
ਵੀ ਹਾਲਾਂਕਿ ਇਹ ਪੰਜਾਬ ਦਾ ਪਹਿਲਾ ਪ੍ਰੋਜੈਕਟ ਹੀ ਹੋਊਗਾ ਇਹ।
ਜੀ ਜੀ
ਵੀ ਇਹਦੇ 'ਤੇ ਕਿਉਂ ਨਹੀਂ ਸਾਡੇ ਜਿਹੜੇ ਪਰਾਲੀ ਸੰਭਾਲਣ ਵਾਲੀਆਂ, ਚਾਹੇ ਸਾਡੀਆਂ ਜਿਹੜੀਆਂ ਵੀ ਸੰਸਥਾਵਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਇਹਦੇ 'ਤੇ ਗੌਰ ਕਰਨੀ ਚਾਹੀਦੀ ਆ, ਇਹਨਾਂ ਦੀ ਬਾਂਹ ਫੜਨੀ ਚਾਹੀਦੀ ਆ।
ਜੀ ਜੀ। ਤੇ ਕੀ ਲੱਗਦਾ ਸਰ, ਅਗਰ ਇਹ ਇੱਕ ਵਾਰ ਮਾਰਕੀਟ ਦੇ ਵਿੱਚ ਆ ਗਿਆ, ਮੈਨੂੰ ਨੀ ਲੱਗਦਾ ਕੋਈ ਇਸ ਚੀਜ਼ ਨੂੰ ਮਨਾ ਕਰੂਗਾ।
ਨਹੀਂ, ਬਿਲਕੁਲ, ਆਪਾਂ ਉਹੀ ਗੱਲ ਕਰਦੇ ਨੇ ਵੀ ਕੁਦਰਤੀ ਚੀਜ਼ ਹੈ ਇੱਕ ਤਾਂ, ਤੇ ਇਹਦਾ ਐਨਵਾਇਰਮੈਂਟ ਨੂੰ ਕੋਈ ਨੁਕਸਾਨ ਨਹੀਂ ਹੈਗਾ।
ਜੀ ਹਾਂਜੀ
ਦੂਜੀ ਗੱਲ, ਜਿਵੇਂ ਤੁਹਾਨੂੰ ਘਰਾਂ 'ਚ ਤੁਸੀਂ ਘਰ ਗਰਮੀ ਸਰਦੀ ਤੋਂ ਤੁਸੀਂ ਇਹਨੂੰ ਯੂਜ਼ ਕਰਦੇ ਆ, ਡਾਊਨ ਸੀਲਿੰਗ 'ਤੇ ਯੂਜ਼ ਕਰਦੇ ਆ, ਉੱਥੇ ਤੁਹਾਨੂੰ ਗਰਮ ਠੰਡਾ, ਜਿਵੇਂ ਸਰਦੀਆਂ 'ਚ ਇਹ ਥੋੜ੍ਹਾ ਟੈਂਪਰੇਚਰ ਮੇਨਟੇਨ ਕਰਕੇ ਰੱਖੂਗਾ।
ਜੀ ਜੀ ਜੀ
ਵੀ ਇਸ ਤੋਂ ਵਧੀਆ ਤਾਂ ਪ੍ਰੋਡਕਟ ਹੋ ਹੀ ਨਹੀਂ ਸਕਦਾ ਗਾ।
ਜੀ ਸਰ।
ਵੀ ਦੂਜੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਸਾਡੇ ਇਹ ਪੰਜਾਬ 'ਚ ਬਣ ਰਿਹਾ, ਇਹ ਮੇਡ ਇਨ ਪੰਜਾਬ ਆ।
ਹਾਂਜੀ, ਔਰ ਇਹ ਚੀਜ਼ ਤਾਂ ਬਾਹਰ ਵੀ ਜਾਊਗੀ, ਆਪਣਾ ਪੰਜਾਬ ਦਾ ਹੀ ਨਾਮ ਰੋਸ਼ਨ ਹੋਊਗਾ।
ਨਹੀਂ, ਬਿਲਕੁਲ, ਇਸ ਤੋਂ ਚੰਗੀ ਚੀਜ਼ ਹੋ ਨਹੀਂ ਸਕਦੀ। ਵੀ ਉਹੀ ਗੱਲ ਆ ਵੀ ਇਹ ਚੀਜ਼ ਜਿਹੜੀਆਂ ਵੀ ਸਾਡੀਆਂ ਸੰਬੰਧਿਤ ਸੰਸਥਾਵਾਂ ਨੇ, ਜਿਹੜੀਆਂ ਇਸ 'ਤੇ ਪਰਾਲੀ ਜਿਨ੍ਹਾਂ ਦੀ ਸਿਰਦਰਦੀ ਬਣੀ ਹੋਈ ਆ, ਉਹਨਾਂ ਨੂੰ ਇਹ ਜਿਹੇ ਜਿਹੜੇ ਮਤਲਬ ਕਿ ਇਹਨਾਂ ਦਾ ਵੀਰਾਂ ਦਾ ਜਿਹਨਾਂ ਦਾ ਉਪਰਾਲਾ ਗਾ, ਤੇ ਇਹਨਾਂ ਨੂੰ ਦੀ ਬਾਂਹ ਫੜਨੀ ਚਾਹੀਦੀ ਹੈ, ਇਹਨਾਂ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਜੀ।
ਹਾਂਜੀ,
ਬਿਲਕੁਲ।
ਜੀ ਜੀ ਹਾਂਜੀ ਸਰ, ਧੰਨਵਾਦ ਜੀ, ਧੰਨਵਾਦ Sir.
ਠੀਕ ਹੈ ਜੀ, thank you.
ਇਹਦੇ ਨਾਲ ਇੱਕ ਹੋਰ ਪੁੱਛਣਾ ਚਾਹੂੰਗੀ, ਇਹਦੇ ਫਾਇਦੇ ਜ਼ਰੂਰ ਦੱਸ ਦਿਓ, ਕੀ ਕੀ ਫਾਇਦੇ?
ਇੱਕ ਤਰੀਕੇ ਦੀ ਹੈ ਤਾਂ ਨਲੱਕੀ ਹੈ ਮੈਮ। ਇੱਕ ਤਾਂ ਇਹ ਵਾਟਰਪ੍ਰੂਫ ਹੈ, ਇਹਨੂੰ ਕੋਈ ਤਰੀਕੇ ਦਾ ਕੋਈ ਕੀੜਾ ਵਗੈਰਾ ਨਹੀਂ ਲੱਗ ਸਕਦਾ।
ਜੀ ਹਾਂਜੀ
ਇਹ ਹੀਟ ਦੀ ਰੈਜ਼ਿਸਟੈਂਸ ਵੀ ਦਿੰਦਾ ਹੈ ਤੇ ਫਾਇਰ ਪ੍ਰੂਫ ਵੀ ਹੈ।
ਜੀ
ਇਹਨੂੰ ਜਿੱਥੇ ਲਾ ਦਿਓ, ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ, ਨੇਚਰ ਦੇ ਵਿੱਚ ਹੀ ਖਤਮ ਹੋ ਜਾਣਾ।
ਜੀ।
15 ਸਾਲ ਬਾਅਦ ਇਹਨੂੰ ਕ੍ਰਸ਼ ਕਰਕੇ ਤੁਸੀਂ ਮਿੱਟੀ 'ਚ ਸੁੱਟ ਦਿਓ, ਇਹਦੇ 'ਚ ਪਲਾਂਟੇਸ਼ਨ ਕਰ ਦਿਓ ਭਾਵੇਂ, ਤਾਂ ਵੀ ਕੋਈ ਚੱਕਰ ਨਹੀਂ।
ਅੱਛਾ ਜੀ। ਤੇ ਡਾਊਨ ਸੀਲਿੰਗ ਵੀ, ਜਿਸ ਤਰ੍ਹਾਂ ਉਹਨਾਂ ਨੇ ਵੀ ਦੱਸਿਆ ਕਿ ਇਹਦੇ ਨਾਲ ਆਰਾਮ ਨਾਲ ਡਾਊਨ ਸੀਲਿੰਗ ਵੀ ਯੂਜ਼ ਕਰ ਸਕਦੇ ਇਸ ਚੀਜ਼ ਨੂੰ।
ਇਹ ਡਾਊਨ ਸੀਲਿੰਗ ਵਾਸਤੇ ਹੀ ਬਣਾਈ ਹੈ ਜੀ।
Best down.
ਹਾਂਜੀ। ਸਿੰਪਲ ਜਿਪਸਮ ਬੋਰਡ ਦੀ ਤੁਸੀਂ Tile ਨੂੰ ਚੱਕਣਾ, ਆਲਰੇਡੀ ਜਿਹੜੇ ਤੁਹਾਡੇ ਸਟਰਕਚਰ ਬਣੇ ਹੋਏ ਆ ਨਾ, ਉੱਥੇ ਸਪੋਜ਼ ਤੁਸੀਂ ਸੀਲਿੰਗ ਚੇਂਜ ਕਰਨੀ ਆ, ਤੁਸੀਂ ਉਹ Tile ਚੱਕਣੀ ਹੈ, ਇਹ ਰੱਖ ਦੇਣੀ ਆ।
ਜੀ
ਕੋਈ ਸਟਰਕਚਰ ਚੇਂਜ ਕਰਨ ਦੀ ਲੋੜ ਨਹੀਂ, ਕੋਈ ਉਹਦਾ weight ਦਾ ਫਰਕ ਨਹੀਂ ਹੈ, ਕੋਈ ਮਤਲਬ ਸਾਈਜ਼ ਦਾ ਫਰਕ ਨਹੀਂ ਹੈ, ਬਸ ਉਹਨੂੰ ਚੱਕਣਾ ਤੇ ਇਹਨੂੰ ਰੱਖ ਦਿਓ।
ਜੀ, ਤੇ ਅਫੋਰਡੇਬਲ ਵੀ ਹੋਊਗਾ ਵੈਸੇ ਉਹਦੇ ਨਾਲੋਂ, ਜਿਹੜੇ ਲੋਕੀ ਘਰ ਲਗਾਉਂਦੇ ਨੇ ਮਹਿੰਗੇ ਮਹਿੰਗੇ, ਉਹਦੇ ਨਾਲ ਤਾਂ ਅਫੋਰਡੇਬਲ ਹੀ ਹੋਊਗਾ, ਨਾਲੇ ਬਹੁਤ ਫਾਇਦੇਮੰਦ ਹੋਊਗਾ।
ਹਾਂਜੀ, ਬਿਲਕੁਲ। ਕਿਤੇ ਘੱਟ ਜੀ, ਕਿਤੇ ਘੱਟ।
ਜੀ ਜੀ, ਠੀਕ ਹੈ ਸਰ, ਧੰਨਵਾਦ। ਤਾਂ ਜਿਸ ਤਰ੍ਹਾਂ ਗੱਲਬਾਤ ਕੀਤੀ, ਬਹੁਤ ਸ਼ਲਾਘਾਯੋਗ ਇਹਨਾਂ ਦੇ ਵੱਲੋਂ ਕੰਮ ਕੀਤਾ ਜਾ ਰਿਹਾ।
ਹਾਂਜੀ, thank you.
ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਇੱਕ ਵਾਰ ਜੇ ਮਾਰਕੀਟ ਦੇ ਵਿੱਚ ਆ ਗਏ, ਇਸ ਚੀਜ਼ ਨੂੰ ਪਹਿਲੀ ਗੱਲ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ, ਉਸ ਤੋਂ ਬਾਅਦ ਜਾ ਕੇ ਇਸ ਚੀਜ਼ ਨੂੰ ਪ੍ਰਮੋਟ ਕਰਕੇ ਅੱਗੇ ਮਾਰਕੀਟ ਦੇ ਵਿੱਚ ਆਵੇ। ਹੋਰ ਦੇ ਅਪਡੇਟਸ ਤੁਸੀਂ ਦੇਖਦੇ ਹੋ Ludhiana Times, ਕੈਮਰਾਮੈਨ ਬਲਵਿੰਦਰ ਦੇ ਨਾਮ ਹੈ ਹਰਸ਼ ਕੌਰ।